ਤਰਨਤਾਰਨ ਜ਼ਿਮਨੀ ਚੋਣ ਦੇ ਅੱਜ ਨਤੀਜੇ ਆਉਣੇ ਨੇ। 11 ਤਰੀਕ ਨੂੰ ਲੋਕਾਂ ਨੇ ਈਵੀਐਮ ਮਸ਼ੀਨਾਂ ਦੇ ਵਿੱਚ ਆਪਦੇ ਐਮਐਲਏ ਨੂੰ ਚੁਣ ਲਿਆ ਸੀਗਾ, ਤਾਂ ਲਗਭਗ 8 ਵਜੇ ਦੇ ਕਰੀਬ ਬੈਲਟ ਪੇਪਰ ਖੁੱਲਣੇ ਸ਼ੁਰੂ ਹੋ ਜਾਣਗੇ ਅਤੇ ਉਸ ਤੋਂ ਬਾਅਦ ਈਵੀਐਮ ਮਸ਼ੀਨਾਂ ਖੁੱਲਣਗੀਆਂ। 200 ਤੋਂ ਵੱਧ ਬੂਥ ਲੱਗੇ ਸੀ, ਜਿਹਦੇ ਵਿੱਚ 1,92,000 ਦੇ ਕਰੀਬ ਵੋਟਰ ਸੀਗੇ, ਜਿਹਦਾ ਵਿੱਚੋਂ 60% ਲੋਕਾਂ ਨੇ ਆਪਣੇ ਮਤਦਾਨ ਦਾ ਇਸਤੇਮਾਲ ਕੀਤਾ ਤੇ ਅੱਜ ਉਹਨਾਂ ਦਾ ਐਮਐਲਏ ਲੋਕਾਂ ਦੇ ਅੱਗੇ ਚੁਣਿਆ ਜਾਵੇਗਾ, ਕਹਿ ਲਓ ਵੀ ਲੋਕਾਂ ਦੇ ਅੱਗੇ ਆ ਜਾਵੇਗਾ। ਬਹੁਤ ਸਾਰਾ ਜ਼ੋਰ ਸਾਰੀਆਂ ਪਾਰਟੀਆਂ ਦਾ ਲੱਗਾ ਸੀ, ਸ਼੍ਰੋਮਣੀ ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਜਾਂ ਫਿਰ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਹੋਣੀ ਖੜੇ ਸੀ, ਜਿਨ੍ਹਾਂ ਨੂੰ ਪੰਥਕ ਉਮੀਦਵਾਰ ਵੀ ਕਿਹਾ ਜਾਂਦਾ ਰਿਹਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਨਵੀਆਂ ਡਿਵੈਲਪਮੈਂਟਸ ਹੋਈਆਂ ਨੇ ਇਸ ਇਲੈਕਸ਼ਨ ਦੇ ਵਿੱਚ। ਇਸ ਇਲੈਕਸ਼ਨ ਨੂੰ 2027 ਦਾ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਹੈ ਅਤੇ ਇਹ ਜੋ ਵੀ ਐਮਐਲਏ ਜਾਂ ਜਿਹੜੀ ਵੀ ਪਾਰਟੀ ਅੱਗੇ ਰਹੇਗੀ, ਉਸ ਨੂੰ 2027 ਦੇ ਵਿੱਚ ਬੈਨੀਫਿਟ ਜ਼ਰੂਰ ਹੋਣਗੇ। ਬਹੁਤ ਸਾਰੀਆਂ ਚੀਜ਼ਾਂ ਇਸ ਇਲੈਕਸ਼ਨ ਦੇ ਵਿੱਚ ਦੇਖਣ ਨੂੰ ਮਿਲੀਆਂ, ਬਹੁਤ ਬਿਆਨਬਾਜ਼ੀਆਂ ਵੀ ਦੇਖਣ ਨੂੰ ਮਿਲੀਆਂ, ਜਿਵੇਂ ਰਾਜਾ ਵੜਿੰਗ ਦੇ ਬਿਆਨ ਬਹੁਤ ਵਾਇਰਲ ਹੋਏ, ਉਹਨਾਂ ਦੀਆਂ ਵੀਡੀਓਜ਼ ਬਹੁਤ ਵਾਇਰਲ ਹੋਈਆਂ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਵੀ ਪਰਚੇ ਹੋਏ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਖੜਿਆ ਗਿਆ, ਜਿਸ ਤੋਂ ਬਾਅਦ ਧਰਨੇ ਲਾਏ ਗਏ ਤੇ ਚੋਣ ਕਮਿਸ਼ਨ ਦੇ ਵੱਲੋਂ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ। ਬਹੁਤ ਇਹ ਵੱਡੀ ਗੱਲ ਸੀਗੀ। ਚੋਣ ਕਮਿਸ਼ਨ ਨੇ ਇਹ ਹੋ ਸਕਦਾ ਹੈ ਕਿ ਬਹੁਤ ਵੱਡਾ ਕਦਮ ਪੰਜਾਬ ਦੇ ਵਿੱਚ ਹੋ ਸਕਦਾ ਕਿ ਪਹਿਲੀ ਵਾਰੀ ਇਹ ਚੁੱਕਿਆ ਹੋਵੇ, ਕਿਉਂਕਿ ਇਸ ਤਰੀਕੇ ਦੇ ਕਦਮ ਪਹਿਲਾਂ ਕਦੀ ਵੀ ਦੇਖਣ ਨੂੰ ਨਹੀਂ ਮਿਲਦੇ। ਤਰਨਤਾਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਲੋਕਾਂ ਦੇ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਵੀ ਕਰਨ ਦੀ ਤੇ ਨਾਲ ਦੀ ਨਾਲ ਹੀ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਮੁਕਾਬਲਾ ਕਿਹੜੀ ਪਾਰਟੀ ਦੇ ਵਿੱਚ ਹੈ ਤੇ ਕਿਹੜੀ ਪਾਰਟੀ ਇਸ ਵੇਲੇ ਅੱਗੇ ਰਹਿ ਸਕਦੀ ਹੈ। ਸਾਰਾ ਦਿਨ ਤੁਸੀਂ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਜਿਹੜੀ ਖਬਰ ਹੈ ਉਹ ਅਸੀਂ ਇਸ ਮਾਧਿਅਮ ਦੇ ਰਾਹੀਂ ਜ਼ਰੂਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਹੀ 8 ਵਜੇ ਦੇ ਕਰੀਬ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਨੇ, ਉਸ ਤੋਂ ਬਾਅਦ ਚੀਜ਼ਾਂ ਹੌਲੀ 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 ਕਰਕੇ ਕਲੀਅਰ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਇੱਕ ਪਾਸੇ ਬਿਹਾਰ ਦੇ ਵਿੱਚ ਵੀ ਜਿਹੜੀ ਉੱਥੇ ਆਮ ਚੋਣ ਹੋ ਰਹੀ ਹੈ, ਉਹਦੇ ਵਿੱਚ ਵੀ ਬਹੁਤ ਵੱਡਾ ਫੇਰ ਬਦਲ ਹੁੰਦਾ ਦਿਖ ਰਿਹਾ ਹੈ। ਜੋ ਐਗਜ਼ਿਟ ਪੋਲਾਂ ਦੇ ਵਿੱਚ ਹੋ ਰਿਹਾ ਸੀ, ਐਗਜ਼ਿਟ ਪੋਲ ਜਿਹੜੇ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਵੀ ਲੈ ਕੇ ਆ, ਉਹ ਵੀ ਐਗਜ਼ਿਟ ਪੋਲ ਸਾਰਿਆਂ ਨੂੰ ਹੈਰਾਨ ਕਰਨ ਵਾਲੇ ਸੀਗੇ। ਕੱਲ ਦੀ ਰਾਤ ਕਈ ਉਮੀਦਵਾਰਾਂ ਨੂੰ ਨੀਂਦ ਆਈ ਹੋਵੇਗੀ ਤੇ ਕਈਆਂ ਨੂੰ ਨਹੀਂ ਆਈ ਹੋਵੇਗੀ, ਕਿਉਂਕਿ ਸਰਕਾਰ ਦਾ ਵੀ ਜ਼ੋਰ ਲੱਗਾ ਹੋਇਆ। ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਇੱਕ ਰੋਲ ਕਹਿ ਲਓ ਜਾਂ ਫਿਰ ਉਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਰਵਾਇਤੀ ਪਾਰਟੀ ਆ, ਉਹ ਕਾਫੀ ਉੱਭਰ ਕੇ ਇਸ ਇਲੈਕਸ਼ਨਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿੰਨੀਆਂ ਵੀ ਜ਼ਿਮਨੀ ਚੋਣਾਂ ਹੋਈਆਂ ਨੇ ਜਾਂ ਫਿਰ 2022 ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਪਿੱਛੇ ਰਿਹਾ ਹੈ। ਪਰ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪਾਰਟੀ ਦਾ ਨਾਮ ਹੈ, ਉਹ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਆ। ਹੋ ਸਕਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਸੀਟ ਕੱਢ ਵੀ ਜਾਵੇ। ਆਮ ਆਦਮੀ ਪਾਰਟੀ ਦਾ ਜ਼ੋਰ ਇਸ ਕਰਕੇ ਲੱਗਾ ਹੋਇਆ ਵੀ 3.5 ਸਾਲਾਂ ਦੇ ਕੰਮ ਜਿਹੜੇ ਆ, 4 ਸਾਲਾਂ ਦੇ ਕੰਮਾਂ ਨੂੰ ਵੋਟ ਪੈਣੀ ਆ, ਇਹ ਵੋਟ ਇਹਨਾਂ ਦੇ ਕੰਮਾਂ ਨੂੰ ਪੈਣੀ ਆ ਤੇ 2027 ਦੇ ਵਿੱਚ ਕੀ ਮੁੱਢ ਵੱਜਦਾ, ਇਹ ਵੀ ਦੇਖਣਾ ਬਹੁਤ ਅਹਿਮ ਆ।
ਨਾਲ ਦੀ ਨਾਲ ਕਾਂਗਰਸ ਦੇ ਲਈ ਇਸ ਕਰਕੇ ਅਹਿਮ ਆ ਕਿਉਂਕਿ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਜਦੋਂ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ ਤਾਂ ਆਮ ਆਦਮੀ ਪਾਰਟੀ ਨਾਲੋਂ ਵੱਧ ਸੀਟਾਂ ਉਹਨਾਂ ਨੇ ਖੜੀਆਂ ਸੀਗੀਆਂ। ਇਸ ਕਰਕੇ ਕਾਂਗਰਸ ਦੇ ਲਈ ਇਹ ਕੰਟੀਨਿਊਟੀ ਜਿੱਤ ਦੀ ਜਿਹੜੀ ਹੈ ਉਹ ਬਣਾਉਣੀ ਵੀ ਜ਼ਰੂਰੀ ਹੈ। ਕਾਂਗਰਸ ਇਸ ਕਰਕੇ ਜ਼ੋਰ ਲਾ ਰਹੀ ਹੈ। ਕਾਂਗਰਸ ਦੇ ਸਾਰੇ ਵੱਡੇ ਲੀਡਰਾਂ ਨੇ ਕੱਲ ਤੋਂ ਆਪਣੀਆਂ Facebook ਦੀਆਂ ਜਾਂ ਸੋਸ਼ਲ ਮੀਡੀਆ ਦੀਆਂ ਤਸਵੀਰਾਂ ਵੀ ਬਦਲ ਦਿੱਤੀਆਂ ਨੇ। ਮਿਸ਼ਨ 2027 ਦੀ ਤਸਵੀਰ ਉਹਨਾਂ ਨੇ ਲਗਾਉਣੀ ਸ਼ੁਰੂ ਕਰ ਦਿੱਤੀ, ਭਾਵ ਕਿ ਹੁਣ 2027 ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਇਸ ਇਲੈਕਸ਼ਨ ਦੇ ਵਿੱਚ ਪਤਾ ਲੱਗਣਾ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕਿ ਕਿਹੜੀ ਪਾਰਟੀ 2027 ਦੇ ਵਿੱਚ ਅੱਗੇ ਰਹਿਣ ਵਾਲੀ ਹੈ, ਕਿਉਂਕਿ ਜੇਕਰ ਮੰਨ ਲਓ ਵੀ ਇੱਥੇ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਇਹ ਜ਼ਿਮਨੀ ਚੋਣ, ਤਾਂ ਉਹਦਾ ਕੋਈ ਪ੍ਰਭਾਵ ਆਮ ਆਦਮੀ ਪਾਰਟੀ ਤੇ ਬਹੁਤਾ ਨਹੀਂ ਪੈਣਾ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਿਹੜੀਆਂ ਜ਼ਿਮਨੀਆਂ ਚੋਣਾਂ ਹੁੰਦੀਆਂ ਨੇ ਉਹ ਸਰਕਾਰ ਦੇ ਬੰਦੇ ਲੈ ਜਾਂਦੇ ਹੁੰਦੇ ਆ, ਕਿਉਂਕਿ ਸਰਕਾਰ ਸੱਤਾ ਦੇ ਵਿੱਚ ਹੁੰਦੀ ਹੈ। ਲੋਕ ਇਹ ਕਹਿੰਦੇ ਨੇ ਵੀ ਅਸੀਂ ਕੰਮ ਲੈਣੇ ਆ ਤੇ ਸਰਕਾਰ ਤੋਂ ਲੈਣੇ ਆ। ਜੇ ਮੰਨ ਲਓ ਵੀ ਸ਼੍ਰੋਮਣੀ ਅਕਾਲੀ ਦਲ ਅੱਗੇ ਰਹਿੰਦੀ ਹੈ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਹੈ ਉਹ ਅੱਜ ਤੋਂ ਸ਼ੁਰੂ ਹੋ ਜਾਵੇਗਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਛੱਡ ਕੇ ਜਾ ਰਹੇ ਸੀ ਜਾਂ ਫਿਰ ਕਹਿ ਲਓ ਵੀ ਲੋਕ ਇਹ ਵੀ ਕਹਿਣ ਲੱਗ ਪਏ ਸੀ ਕਿ ਡਾਇਨਾਸੌਰ ਆ ਜਾਣਗੇ, ਸ਼੍ਰੋਮਣੀ ਅਕਾਲੀ ਦਲ ਨਹੀਂ ਆਊਗਾ, ਪਰ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਆਪਦਾ ਵੋਟ ਜਾਂ ਆਪਦੇ ਵੋਟਰ ਜਿਹੜੇ ਆ ਉਹ ਬਚਾ ਗਿਆ ਤਾਂ 2027 ਦੇ ਵਿੱਚ ਉਹ ਰਿਵਾਈਵਲ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ। ਤੇ ਜੇ ਕਾਂਗਰਸ ਅੱਗੇ ਆਉਂਦੀ ਹੈ ਤੇ ਕਾਂਗਰਸ ਲੋਕ ਚਾਹੁੰਦੇ ਹੈਗੇ ਆ, ਲੋਕ ਕਹਿੰਦੇ ਆ ਵੀ ਕੁਝ ਬਦਲਾਅ ਜਿਹੜਾ ਅਸੀਂ ਕਰਨਾ ਜ਼ਰੂਰ ਹੈ ਇਸ ਵਾਰ, ਪਰ ਕਾਂਗਰਸ ਦੇ ਹਾਲਾਤ ਇਸ ਵਾਰ ਕੋਈ ਬਹੁਤੇ ਚੰਗੇ ਨਜ਼ਰ ਨਹੀਂ ਆ ਰਹੇ, ਕਿਉਂਕਿ ਜਿਹੜਾ ਰਾਜਾ ਵੜਿੰਗ ਦੇ ਵੱਲੋਂ ਲਗਾਤਾਰ ਬਿਆਨਬਾਜ਼ੀ ਕਰਨੀ, ਜਿਹੜੀਆਂ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਉਹ ਵੀਡੀਓ ਤੋਂ ਲੱਗਦਾ ਹੈ ਕਿ ਕਾਂਗਰਸ ਜਿਹੜੀ ਆ ਉਹ ਇਸ ਵਾਰ ਓਨਾ ਵਧੀਆ ਪਰਫਾਰਮ ਨਹੀਂ ਕਰ ਪਾਏਗੀ ਜਿੰਨਾ ਵਧੀਆ ਪਰਫਾਰਮ ਪਿਛਲੀਆਂ ਚੋਣਾਂ ਦੇ ਵਿੱਚ ਕਰ ਪਾਈ ਹੈ। ਹੁਣ ਇਹ ਇਸ ਕਰਕੇ ਵੀ ਬੀਜੇਪੀ ਦੇ ਲਈ ਬਹੁਤ ਲਾਜ਼ਮੀ ਹੋ ਜਾਂਦੀ ਹੈ ਚੋਣ ਜਿੱਤਣੀ, ਕਿਉਂਕਿ ਬੀਜੇਪੀ ਇਹ ਚਾਹੁੰਦੀ ਆ ਵੀ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਅਸੀਂ ਐਂਟਰੀ ਕਰੀਏ। ਇਸ ਇਲੈਕਸ਼ਨ ਦੇ ਜ਼ਰੀਏ ਐਂਟਰੀ ਕਰ ਸਕਦੀ ਹੈ, ਪਰ ਬੀਜੇਪੀ ਕੀ ਤੁਹਾਨੂੰ ਲੱਗਦਾ ਹੈ ਵੀ ਉਹ ਪਹਿਲੇ ਦੂਜੇ ਨੰਬਰ ਦੇ ਉੱਪਰ ਆ ਸਕਦੀ ਹੈ? ਕਿਉਂਕਿ ਜਿਹੜੇ ਐਗਜ਼ਿਟ ਪੋਲ ਨੇ ਉਹ ਐਗਜ਼ਿਟ ਪੋਲਾਂ ਦੇ ਵਿੱਚ ਬੀਜੇਪੀ ਲਗਭਗ ਜਿਹੜੀ ਆ ਉਹ ਪਿੱਛੇ ਨਜ਼ਰ ਆ ਰਹੀ ਹੈ। ਜਿਹੜਾ ਐਗਜ਼ਿਟ ਪੋਲ ਹੈਗਾ ਆ ਉਹ ਐਗਜ਼ਿਟ ਪੋਲ ਦੇ ਵਿੱਚ ਮੁਕਾਬਲਾ ਤਿੰਨ ਪਾਰਟੀਆਂ ਦੇ ਵਿੱਚ ਦੱਸਿਆ ਜਾ ਰਿਹਾ ਹੈ। ਉਹ ਹੈ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਮਨਦੀਪ ਸਿੰਘ ਹੋਣੀ, ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਜਿਹੜੇ ਸਾਂਝੇ ਉਮੀਦਵਾਰ ਕਹਿ ਲਓ ਵੀ, ਇਹਨਾਂ ਤਿੰਨਾਂ ਬੰਦਿਆਂ ਦੇ ਵਿੱਚ ਮੁਕਾਬਲਾ ਐਗਜ਼ਿਟ ਪੋਲ ਦੇ ਵਿੱਚ ਦੱਸਿਆ ਜਾ ਰਿਹਾ। ਪਰ ਹੁਣ ਇਹ ਚੀਜ਼ ਕਨਫਰਮ ਤਾਂ ਅਸੀਂ ਨਹੀਂ ਕਰ ਸਕਦੇ, ਕਨਫਰਮ ਤਾਂ ਕੁਝ ਕੁ ਘੰਟਿਆਂ ਬਾਅਦ ਹੀ ਹੋਣਾ, ਪਰ ਜਿਹੜੇ ਐਗਜ਼ਿਟ ਪੋਲ ਨੇ ਇਹ ਤਿੰਨ ਪਾਰਟੀਆਂ ਦਾ ਨਾਮ ਲੈ ਰਹੇ ਨੇ। ਕਾਂਗਰਸ ਅਤੇ ਬੀਜੇਪੀ ਚੌਥੇ ਤੇ ਪੰਜਵੇਂ ਨੰਬਰ ਤੇ ਰੱਖ ਰਿਹਾ ਹੈ। ਹੁਣ ਚੌਥੇ ਤੇ ਕੌਣ ਆਊਗਾ, ਪੰਜਵੇਂ ਤੇ ਕੌਣ ਆਊਗਾ, ਪਰ ਤੀਜੇ, ਦੂਜੇ, ਪਹਿਲੇ ਦਾ ਵੀ ਅਜੇ ਕੋਈ ਨਹੀਂ ਪਤਾ ਵੀ ਕੌਣ ਆਊਗਾ। ਪਰ ਜੋ ਐਗਜ਼ਿਟ ਪੋਲ ਨੇ ਜਾਂ ਜੋ ਲੋਕ ਕਹਿ ਰਹੇ ਨੇ ਉਹ ਤਿੰਨ ਪਾਰਟੀਆਂ ਦੇ ਵਿੱਚ ਹੈਗਾ। ਪਰ ਹੁਣ ਇਹ ਤੁਹਾਨੂੰ ਦੱਸਣਾ ਇਸ ਕਰਕੇ ਵੀ ਲਾਜ਼ਮੀ ਹੈ ਵੀ ਜਿਹੜੇ ਰੁਝਾਨ ਨੇ ਉਹ ਲਗਭਗ 8 ਵਜੇ ਤੋਂ ਬਾਅਦ ਆਉਣੇ ਸ਼ੁਰੂ ਹੋ ਜਾਣੇ ਨੇ, ਤੇ ਕੀ ਤੁਹਾਡਾ ਐਮਐਲਏ ਤਰਨਤਾਰਨ ਦਾ ਜਿਹੜਾ ਇਸ ਜ਼ਿਮਨੀ ਚੋਣ ਦੇ ਵਿੱਚ ਨਿਕਲ ਕੇ ਆਉਂਦਾ, ਨਵਾਂ ਐਮਐਲਏ ਬਣਦਾ, ਉਹ ਐਮਐਲਏ ਤੋਂ ਜਿਹੜੀਆਂ ਉਮੀਦਾਂ ਤੁਸੀਂ ਲਗਾਈਆਂ ਸੀਗੀਆਂ, ਕੀ ਉਹ ਐਮਐਲਏ ਇਸ ਸਾਲ ਦੇ ਵਿੱਚ ਉਮੀਦਾਂ ਪੂਰੀਆਂ ਕਰੇਗਾ ਜਾਂ ਫਿਰ ਨਹੀਂ? ਜੇ ਕਰੇਗਾ ਤੇ ਉਸ ਨੂੰ ਅਗਲੀ ਵਾਰੀ ਲੋਕ ਚੁਣਨਗੇ, ਨਹੀਂ ਤਾਂ ਫਿਰ ਲੋਕ ਬਹੁਤ ਸਿਆਣੇ ਹੋ ਚੁੱਕੇ ਨੇ। ਇਸ ਵਾਰ ਲੋਕਾਂ ਨੇ ਬਹੁਤ ਸਮਝਦਾਰੀ ਦੇ ਨਾਲ ਵੋਟ ਪਾਈ ਹੈ, ਤਾਂ ਉਸੇ ਤਰੀਕੇ ਨਾਲ ਹੀ ਫਿਰ 2027 ਦੇ ਵਿੱਚ ਸਮਝਦਾਰੀ ਦੇ ਨਾਲ ਵੋਟ ਪਾਉਣਗੇ। ਹੁਣ ਥੋੜਾ ਜਿਹਾ ਤੁਸੀਂ ਇੰਤਜ਼ਾਰ ਕਰਿਓ, ਕੁਝ ਹੀ ਸਮੇਂ ਬਾਅਦ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ। ਅੱਗੇ ਕੌਣ ਹੈ, ਪਿੱਛੇ ਕੌਣ ਹੈ, ਸਾਰੀ ਤਸਵੀਰ ਕਲੀਅਰ ਹੋ ਜਾਵੇਗੀ। ਕੈਮਰਾਮੈਨ ਗੁਲਚੰਦ ਨਾਲ ਮਨਦੀਪ ਸਿੰਘ, daily post punjabi.